ਮੈਂ ਲੋਕਾਂ ਦਾ ਦਿਮਾਗ ਵੀ ਖੋਲ੍ਹਣਾ ਚਾਹੁੰਦਾ ਕਿ ਤੁਸੀਂ 12 ਲੱਖ ਰੁਪਈਆ ਉਹਦਾ ਕਿਰਾਇਆ ਪਾਇਆ ਡਰੋਨ ਦਾ, ਤੇ ਉਹਦੇ ਬਦਲੇ ਰਾਸ਼ਨ ਕਿੰਨੇ ਦਾ ਵੰਡਿਆ ਗਿਆ? 1,27,000 ਰੁਪਈਏ ਦਾ। ਇਹ ਲਾਹਨਤ ਨਹੀਂ ਆ? ਸੀਐਮ ਸਾਹਿਬ ਕਹਿੰਦੇ ਸੀ ਮੈਂ ਚਵਾਨੀ ਨਹੀਂ ਕਿਸੇ ਨੂੰ ਖਰਚਣ ਦੇਣੀ। ਇੱਥੇ ਤੇ ਉਹੋ ਕਹੋਗੇ ਨਾ ਵੀ ਰੱਬ ਦੀਆਂ ਬੇਪਰਵਾਹੀਆਂ ਤੇ ਕੁੱਤੇ ਖਾਣ ਮਲਾਈਆਂ, ਵੀ ਲੋਕ ਮਰ ਰਹੇ ਨੇ, ਤੁਹਾਨੂੰ ਦਰਦ ਨਹੀਂ ਯਾਰ? ਹੋਰ ਕੰਮਾਂ 'ਚੋਂ ਪੈਸੇ ਖਾਂਦੇ ਹੋ, ਖਾਈ ਜਾਓ, ਸੜਕਾਂ 'ਚੋਂ ਖਾ ਲਓ, ਨਾਲੀਆਂ 'ਚੋਂ ਖਾ ਲਓ, ਸਟਰੀਟ ਲਾਈਟਾਂ 'ਚੋਂ ਖਾ ਲਓ, ਹੋਰ ਕੰਮਾਂ 'ਚੋਂ ਖਾ ਲਓ, ਹੜ੍ਹਾਂ ਵਾਲਿਆਂ ਦੇ ਪੈਸੇ ਖਾਂਦੇ ਹੋ, ਤੁਹਾਨੂੰ ਕੌਣ ਮਾਫ ਕਰੂਗਾ? ਨਾ ਤੇ ਤੁਹਾਨੂੰ ਕੁਦਰਤ ਮਾਫ ਕਰੂਗੀ, ਨਾ ਤੁਹਾਨੂੰ ਪ੍ਰਮਾਤਮਾ ਮਾਫ ਕਰੂਗਾ। ਆ ਤੁਹਾਡੇ ਸਾਹਮਣੇ ਆ, ਅੱਗੇ ਆ ਜਾਓ, ਸਕੂਲ ਬੈਗ ਬੱਚਿਆਂ ਨੂੰ ਦਿੱਤੇ ਗਏ। ਜੀ। ਸਕੂਲ ਬੈਗ, 500 ਸਕੂਲ ਬੈਗ ਹੈ, 2,16,000 ਰੁਪਏ, 960 ਰੁਪਏ, 500 ਰੁਪਈਆ ਪਰ ਬੈਗ ਬਣ ਜਾਂਦਾ ਹੈ। ਔਰ ਮੈਂ ਹੁਣੇ ਜਿਹੜੇ ਸਕੂਲਾਂ 'ਚ ਬੈਗ ਨਹੀਂ ਸਪਲਾਈ ਕਰਦੇ, ਮੈਂ ਤੁਹਾਡੇ ਸਾਹਮਣੇ ਫੋਨ ਕੀਤਾ ਠੇਕੇਦਾਰ ਨੂੰ, ਜਿਹਦੇ ਕੋਲ ਠੇਕਾ ਹੈ ਸਕੂਲਾਂ 'ਚ ਬੈਗ ਸਪਲਾਈ ਕਰਨ ਦਾ। ਜੀ। ਮੈਂ ਕਿਹਾ ਕਿੰਨੇ ਦਾ ਬੈਗ ਹੈ? ਆਂਹਦਾ ਪਹਿਲੀ ਤੋਂ ਜਿਹੜੀਆਂ ਛੋਟੀਆਂ ਜਮਾਤਾਂ ਨੇ, ਦੂਜੀ ਤੀਜੀ ਵਾਲੀਆਂ, ਉਹਨਾਂ ਦਾ 150 ਦਾ ਤੇ ਜਿਹੜੀ ਉਸ ਤੋਂ ਉੱਪਰ ਜਮਾਤ ਉਹਦਾ 250 ਰੁਪਈਏ ਦਾ।
250 ਰੁਪਏ।
ਇੱਕ ਪਾਸੇ ਸਰਕਾਰ 250 ਦਾ ਬੈਗ ਲੈ ਰਹੀ ਹੈ ਠੇਕੇਦਾਰ ਕੋਲੋਂ ਜੀ, ਤੇ ਰੈੱਡ ਕਰਾਸ ਸੁਸਾਇਟੀ 500 ਰੁਪਈਏ ਦਾ ਬੈਗ ਲੈ ਰਹੀ ਹੈ, 450 ਦਾ। ਕੀ ਸਜ਼ਾ ਦਓਗੇ ਸੀਐਮ ਸਾਹਿਬ?
250 ਵੀ ਨਹੀਂ ਕਿਹਾ ਉਹਨਾਂ ਨੇ, 225 ਕਿਹਾ ਸੀ।
225 ਕਿਹਾ। ਤੇ ਤੁਸੀਂ ਆ 450, 500 ਰੁਪਈਏ ਦਾ ਬੈਗ ਲੈ ਰਹੇ ਹੋ, ਤੇ ਫਿਰ ਇਹ ਤੁਹਾਨੂੰ ਯਾਰ ਕਿੰਨੇ ਮਾਫ ਕਰਨਾ? ਕੀ ਤੁਸੀਂ ਮਤਲਬ ਹਾਲਾਤ ਬਣਾ ਦਿੱਤੇ ਨੇ ਯਾਰ ਤੁਸੀਂ, ਮਤਲਬ ਕੁਝ ਤਰਸ ਤੇ ਕਰੋ ਉਹਨਾਂ ਲੋਕਾਂ ਦੇ ਉੱਤੇ। ਕਹਿੰਦੇ ਆ, सच और झूठ में जो दूरी है वो दूरी समझते हैं, सच और झूठ में जो दूरी है वो दूरी समझते हैं, सियासी हाकिमों की हम भी मजबूरी समझते हैं, वो अपना हक समझते हैं निवाला छीन लेने में, डकैती को बहुत से लोग मजदूरी समझते हैं।